ਅੱਜ ਤੁਹਾਡੇ ਸਾਹਮਣੇ ਆਉਣ ਲਈ ਦੋ ਅਹਿਮ ਗੱਲਾਂ ਨੇ ਕਿ ਨਸ਼ਿਆਂ ਬਾਰੇ ਜੋ ਇਹਨਾਂ ਦਾ ਅਸਲ ਸੱਚ ਹੈ, ਜੋ ਸਾਡੇ ਮੁੰਡੇ ਨੂੰ ਸਫਰ ਕਰਾ ਰਹੇ ਨੇ, ਤੇ ਇੱਕ ਜੋ ਪਾਣੀਆਂ ਬਾਰੇ ਇਸ ਸਰਕਾਰ ਦਾ ਅਸਲ ਸੱਚ ਹੈ। ਸੋਲਾਂ ਤਰੀਕ ਨੂੰ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਤਾਰੀਖ ਸੀਗੀ ਉਹਨਾਂ ਤਿੰਨ ਸੈਂਟਰਾਂ ਬਾਰੇ, ਜਿਹੜਾ ਬਹਾਦਰ ਕੇ ਵਾਲਾ, ਆਪਣਾ ਫੋਕਲ ਪੁਆਇੰਟ ਵਾਲਾ ਤੇ ਤਾਜਪੁਰ ਰੋਡ ਵਾਲਾ, ਜਿਹਦੇ ਲਈ ਤਿੰਨ ਦਸੰਬਰ ਨੂੰ ਲੁਧਿਆਣੇ 'ਚ ਇਕੱਠ ਕੀਤਾ ਗਿਆ ਸੀ ਔਰ ਸਾਰਾ ਪੰਜਾਬ, ਬਲਕਿ ਬਹੁਤ ਸਾਰੇ ਰਾਜਸਥਾਨ ਦੇ ਲੋਕ ਵੀ ਆਏ ਸੀ। ਤੇ ਇਹਨਾਂ ਨੇ ਸਾਰਿਆਂ ਸਾਹਮਣੇ ਵਾਅਦਾ ਕੀਤਾ ਸੀ ਗਵਰਨਮੈਂਟ ਵਾਲਿਆਂ ਨੇ, ਤੇ ਵਾਅਦਾ ਕਰਕੇ ਮੁੱਕਰ ਗਏ ਸੀ। ਉਹਦੇ ਬਾਰੇ ਤਾਰੀਖ ਸੀਗੀ ਸੋਲਾਂ ਤਾਰੀਖ ਨੂੰ। ਉਹਦੇ 'ਚ ਕੀ ਹੋਇਆ ਤੇ ਤੁਹਾਨੂੰ ਥੋੜਾ ਜਿਹਾ ਮੈਂ ਦੱਸ ਦਿਆਂ। ਕਈ ਵਾਰੀ ਬੜੇ ਲੋਕ ਪੁੱਛ ਲੈਂਦੇ ਨੇ ਕਿ ਜੀ ਉਹਦੇ ਬਾਰੇ ਕੀ ਹੋਇਆ, ਪਾਣੀਆਂ ਬਾਰੇ, ਜਿਹੜਾ ਲੁਧਿਆਣੇ ਦਾ ਬੁੱਢਾ ਨਾਲਾ, ਬੁੱਢੇ ਨਾਲਾ ਸੱਠ ਕਰੋੜ ਲੀਟਰ ਪਾਣੀ, ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਹਰ ਰੋਜ਼ ਜਾ ਕੇ ਸਤਲੁਜ ਚ ਪੈਂਦਾ ਵਲੀਪੁਰ ਤੋਂ। ਉਹਦੇ ਚੋਂ ਸਾਢੇ ਦਸ ਕਰੋੜ ਲੀਟਰ ਜਿਹੜਾ ਪਾਣੀ ਪਾਉਂਦੇ ਸੀ ਤਿੰਨ ਪੁਆਇੰਟ, ਉਹਨਾਂ ਤਿੰਨ ਪੁਆਇੰਟਾਂ ਨੂੰ ਬੰਦ ਕਰਾਉਣ ਦੀ ਗੱਲ ਲਈ ਅਸੀਂ ਤਿੰਨ ਦਸੰਬਰ ਨੂੰ ਲੋਕ ਸੱਦੇ ਸੀ, ਜਿਹਦੇ ਬਾਰੇ ਇਹਨਾਂ ਨੇ ਸਾਰਿਆਂ ਦੇ ਸਾਹਮਣੇ ਖੜ ਕੇ ਵਾਅਦਾ ਕੀਤਾ ਸੀ। ਔਰ ਵਾਅਦਾ ਪਤਾ ਕਦੋਂ ਕੀਤਾ ਸੀ? ਜਦੋਂ ਇਹਨਾਂ ਦੀ ਲੰਬੀ ਡਿਸਕਸ਼ਨ ਹੋਈ ਸੀ ਸਾਡੇ ਨਾਲ, ਜਦੋਂ ਇਹਨਾਂ ਨੇ ਲੋਕਾਂ ਦਾ ਰਾਹ ਰੋਹ ਵੇਖ ਲਿਆ, ਗੁੱਸਾ ਵੇਖ ਲਿਆ, ਤਾਂ ਫਿਰ ਇਹਨਾਂ ਨੇ ਸਾਨੂੰ ਕਿਹਾ ਜੀ ਟੈਕਨੀਕਲੀ ਹਿੱਚ ਨੇ ਸਾਡੇ ਲਈ। ਮੈਂ, ਜਸਕੀਰਤ ਸਿੰਘ ਜੀ ਤੇ ਕਪਿਲ ਦੇਵ ਜੀ, ਅਸੀਂ ਤਿੰਨਾਂ ਨੇ ਖੜ ਕੇ ਇਹਨਾਂ ਨਾਲ ਗੱਲਾਂ ਕੀਤੀਆਂ ਔਰ ਉਹਨਾਂ ਗੱਲਾਂ 'ਚ ਇਹਨਾਂ ਨੂੰ ਕਲੀਅਰ ਕੀਤਾ ਕਿ ਕੋਈ ਹਰਡਲ ਨਹੀਂ ਗੀ ਇਹਨਾਂ ਤਿੰਨਾਂ ਨੂੰ ਬੰਦ ਕਰਨ 'ਚ, ਬਲਕਿ ਨੈਸ਼ਨਲ ਪੋਲਿਊਸ਼ਨ ਬੋਰਡ ਦਾ ਆਰਡਰ ਹੋ ਚੁੱਕਿਆ ਹੈ, ਤੁਸੀਂ ਬੰਦ ਕਿਉਂ ਨਹੀਂ ਕਰਦੇ? ਤਾਂ ਇਹ ਜਿਹੜੀਆਂ ਸਟੇ ਦੀਆਂ ਤੇ ਬਾਕੀ ਗੱਲਾਂ ਕਰਦੀਆਂ ਸੀ, ਅਸੀਂ ਕਲੀਅਰ ਕੀਤੀਆਂ। ਇਹਨਾਂ ਨੇ ਸੱਤ ਦਿਨ ਦਾ ਟਾਈਮ ਲਿਆ ਤੇ ਸੱਤਾਂ ਦਿਨਾਂ ਬਾਅਦ ਇਹ ਮੁੱਕਰ ਗਏ। ਉਹਨਾਂ ਤਿੰਨਾਂ ਨੂੰ ਲੀਗਲੀ ਬੰਦ ਕਰਾ ਸਕੀਏ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਨੂੰ ਅੱਗੇ ਲੈ ਕੇ ਗਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ। ਉਹਦੀ ਤਾਰੀਖ ਸੀ, ਉਹਦੀ ਤਾਰੀਖ ਤੇ ਜੱਜ ਹੋਰ ਤਿੰਨ ਬੰਦਿਆਂ, ਤਿੰਨ ਜੱਜਾਂ ਦਾ ਬੈਂਚ ਹੈ। ਅੱਕ ਕੇ ਉਹਨਾਂ ਨੇ ਕਿਹਾ ਸੋਲਾਂ ਤਰੀਕ ਨੂੰ ਕਿ ਤੁਸੀਂ ਯਾਰ ਬੰਦ ਕਿਉਂ ਨਹੀਂ ਕਰ ਰਹੇਗੇ? ਹਰ ਵਾਰੀ ਤੁਹਾਡੇ ਨਵੇਂ ਵਕੀਲ ਹੁੰਦੇ ਨੇ ਔਰ ਵਕੀਲ ਵੀ ਵੱਡੇ ਤੋਂ ਵੱਡੇ, ਔਰ ਨਾਲ ਜਾ ਕੇ ਪੰਜਾਬ ਗਵਰਨਮੈਂਟ ਖੜ ਜਾਂਦੀ ਹੈ ਤੇ ਨਾਲ ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਇਹਨਾਂ ਦੇ ਖੜ ਜਾਂਦਾ ਹੈ ਕਿ ਕੋਈ ਨਾ ਕੋਈ ਬਹਾਨਾ ਲਾ ਕੇ ਇਹਨੂੰ ਲੰਬਾ ਕਰ ਲਓ। ਜਿੰਨਾ ਚਿਰ ਗੰਦ ਪਾ ਸਕਦੇ ਆ ਤੇ ਜਿੰਨਾ ਚਿਰ ਲੋਕਾਂ ਦੀ ਜਾਨ ਦੇ ਬਦਲੇ ਮੁਨਾਫਾ ਕਮਾ ਸਕਦੇ ਆ, ਕਰ ਲਈਏ। ਉਹਦੇ ਸਿਲਸਿਲੇ 'ਚ ਆ ਸੋਲਾਂ ਤਾਰੀਖ ਹੋਈ ਔਰ ਸੋਲਾਂ ਤਾਰੀਖ ਨੂੰ ਸਾਡੇ ਵੱਲੋਂ, ਪੂਰੀ ਕਾਲੇ ਪਾਣੀ ਦੀ ਟੀਮ ਵੱਲੋਂ ਜਸਕੀਰਤ ਸਿੰਘ ਔਰ ਕਪਲ ਜੀ ਹੁਰਾਂ ਨੇ ਉੱਥੇ ਰਿਪਰੈਜ਼ੈਂਟ ਕੀਤਾ। ਉੱਥੇ ਜੋ ਗੱਲਾਂ ਹੋਈਆਂ, ਮਤਲਬ ਜੱਜਸ ਨੇ, ਬੈਂਚ ਨੇ ਕਈ ਥਾਵਾਂ ਤੇ ਤਾਂ ਇਹ ਕਿਹਾ, ਜਦੋਂ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਹਾ ਜੀ ਮੈਂ ਤੇ ਗਵਰਨਮੈਂਟ ਇੱਕ ਜਗ੍ਹਾ ਹੀ ਹੈ, ਤਾਂ ਉਹ ਹੱਸ ਪਏ, ਆਂਹਦੇ ਯਾਰ ਤੁਸੀਂ ਦੋ ਅੱਡ ਅੱਡ ਵਕੀਲ ਸੀ, ਇੱਕ ਜਗ੍ਹਾ ਕਿਵੇਂ ਹੋ ਗਈ? ਤਾਂ ਸਾਡੇ ਵੱਲੋਂ ਜੋ ਬੰਦੇ ਸੀ ਉੱਥੇ, ਉਹਨਾਂ ਨੇ ਆਵੇ ਦੀ ਗੱਲ ਕੀਤੀ ਕਿ ਦੋ ਨਹੀਂ ਜੀ, ਅਸਲ 'ਚ ਤਾਂ ਇਹ ਤਿੰਨੇ ਇੱਕ ਨੇ, ਇੰਡਸਟਰੀਲਿਸਟ, ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਗਵਰਨਮੈਂਟ, ਔਰ ਤਿੰਨਾਂ ਦੀ ਕੋਸ਼ਿਸ਼ ਉਹ ਹੈ ਜੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਫਾਈਨਲੀ ਇਹਨਾਂ ਨੇ ਫਿਰ ਕਿਹਾ, ਜਿਵੇਂ ਕਿ ਪਹਿਲਾਂ ਕਹਿੰਦੇ ਆ ਰਹੇ ਨੇ, ਕਿ ਸਾਨੂੰ ਜੀ ਥੋੜਾ ਜਿਹਾ ਸਮਾਂ ਦੇ ਦਿਓ, ਅਸੀਂ ਇੰਪਲੀਮੈਂਟ ਕਰ ਦਿਆਂਗੇ, ਮਤਲਬ ਉਹਨੂੰ ਬੰਦ ਕਰ ਦਿਆਂਗੇ। ਅਸਲ 'ਚ ਬੰਦ ਨਹੀਂ ਕਰਦੇਗੇ। ਹਰ ਵਾਰੀ ਕੋਈ ਨਾ ਕੋਈ ਨਵਾਂ ਬਹਾਨਾ ਲੈ ਜਾਂਦੇ ਨੇ। ਕਿਤੇ ਕਹਿ ਦਿੰਦੇ ਨੇ ਨਹੀਂ ਜੀ, ਇਨਵਾਇਰਮੈਂਟਲ ਪਰਮਿਸ਼ਨ ਜਿਹੜੀਆਂ ਅਸੀਂ ਲਈਆਂ ਸੀ ਉਹ ਤਾਂ ਹੋਰਾਂ ਲਈ ਲਈਆਂ ਸੀ, ਤੁਸੀਂ ਇੱਕ ਸੈਂਟਰ ਲਈ ਕਿਹਾ, ਅਸੀਂ ਤਾਂ ਤਿੰਨ ਅੱਡ ਅੱਡ ਸੈਂਟਰ ਬਣਾ ਲਏ ਨੇ, ਜਦ ਕਿ ਉਹਦੇ 'ਚ ਵੀ ਬੜੀਆਂ ਗੁੰਝਲਾਂ ਨੇ, ਉਹਦੀਆਂ ਵੀ ਬੜੀਆਂ ਗੱਲਾਂ ਹੈਗੀਆਂ ਨੇ, ਅਸੀਂ ਉਹਦੇ 'ਚ ਵੀ ਲੀਗਲ ਕਾਰਵਾਈ ਕਰ ਰਹੇ ਹਾਂ। ਅਸੀਂ ਦੋ ਫਰੰਟਾਂ ਤੇ ਲੜ ਰਹੇ ਹਾਂ, ਸਾਡੀ ਟੀਮ ਹੈ ਜਿਹੜੀ ਲੀਗਲੀ ਵੀ, ਤੇ ਨਾਲ ਨਾਲ ਅਸੀਂ ਉਸੇ ਦਿਨ ਖਲ ਸਮਝ ਗਏ ਸੀ ਕਿ ਸਰਕਾਰ ਬਿਲਕੁਲ ਇਸ ਨੀਅਤ ਨਾਲ ਨਹੀਂ ਚੱਲ ਰਹੀ ਕਿ ਇਹਨਾਂ ਸੈਂਟਰਾਂ ਨੂੰ ਜਾਂ ਪੰਜਾਬ ਦੇ ਵਿੱਚੋਂ ਪੋਲਿਊਸ਼ਨ ਬੰਦ ਕੀਤਾ ਜਾਵੇ। ਪਾਣੀ ਦਾ ਪੋਲਿਊਸ਼ਨ ਜਿਹਦੇ ਨਾਲ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਸਰੋਸਿਸ ਹੋ ਰਿਹਾ ਹੈ, ਸੱਤਰ ਬਿਮਾਰੀਆਂ ਹੋ ਰਹੀਆਂ ਨੇ। ਸਰਕਾਰ ਦਾ ਕੋਈ ਇਰਾਦਾ ਨਹੀਂ ਜਿਵੇਂ ਕਿ ਪਿਛਲੀਆਂ ਸਰਕਾਰਾਂ ਦਾ ਸੀ। ਇਹਨਾਂ ਦਾ ਇਰਾਦਾ ਹੈ ਕਿ ਇਹ ਪੈਸਾ ਕਮਾਉਣ, ਲੋਕਾਂ ਦੀ ਜ਼ਿੰਦਗੀ ਤੇ ਕਮਾਉਣ ਤੇ ਸਾਨੂੰ ਵੀ ਦੇਣ। ਇਹਨਾਂ ਦਾ ਇਰਾਦਾ ਉਹ ਹੈ। ਉਸ ਕਰਕੇ ਅਸੀਂ ਜਨਤਾ ਦੇ ਵਿੱਚ ਵੀ ਨਿਕਲੇ ਸੀ ਕਿ ਹਰ ਬੰਦੇ ਨੂੰ ਦੱਸਿਆ ਜਾਵੇ ਕਿ ਜੇ ਤਿੰਨ ਸੈਂਟਰਾਂ ਲਈ ਇਹ ਇੰਨੇ ਬੇਈਮਾਨ ਹੋ ਸਕਦੇ ਨੇ, ਤਾਂ ਜਿਹੜੇ ਬਾਕੀ ਦੋ ਹਜ਼ਾਰ ਸੈਂਟਰ ਨੇ ਉਹਨਾਂ ਨੂੰ ਕਿਵੇਂ ਬੰਦ ਕਰਾਵਾਂਗੇ? ਜਿਹੜਾ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਚਾਹੇ ਉਹ ਰੂੜਿਆਂ ਵਾਲੀ ਵਾਲੀ ਪੇਪਰ ਮਿਲ ਹੋਵੇ, ਚਾਹੇ ਜਗਤਜੀਤ ਮਿਲ ਹੋਵੇ, ਜਿੰਨਾ ਕੁਝ ਵੀ ਹੋਵੇ, ਦੋ ਹਜ਼ਾਰ ਸੈਂਟਰ ਨੇ ਜੋ ਪੰਜਾਬ ਦੇ ਸਰਫੇਸ ਦਾ ਪਾਣੀ ਤੇ ਧਰਤੀ ਹੇਠਲਾ ਪਾਣੀ ਗੰਦਾ ਕਰ ਰਹੇ ਨੇ, ਤਾਂ ਉਹਨਾਂ ਨੂੰ ਇਹ ਕਿਵੇਂ ਬੰਦ ਕਰਨਗੇ? ਉਹਦੇ ਲਈ ਅਸੀਂ ਲੋਕਾਂ 'ਚ ਨਿਕਲੇ ਹਾਂ ਕਿ ਜੇ ਬੰਦ ਨਹੀਂ ਕਰਦੇ, ਜਿਵੇਂ ਕਿ ਪਿਛਲੀਆਂ ਸਰਕਾਰਾਂ ਨੇ ਵੀ ਕੀਤਾ ਸੀ, ਤੇ ਇਹਨਾਂ ਨੂੰ ਕਹੋ ਜਾਓ, ਤੇ ਜਿਹੜੀ ਵੀ ਨਵੀਂ ਸਰਕਾਰ ਬਣੇ ਉਹ ਇਹਨਾਂ ਸ਼ਰਤਾਂ ਤੇ ਬਣੇ, ਕਿਉਂਕਿ ਤੁਹਾਡੇ ਰੈਵਨਿਊ ਦਾ ਕੋਈ ਹੋਰ ਆਲਟਰਨੇਟਿਵ ਹੈਗਾ, ਤੁਹਾਡੀਆਂ ਫੈਕਟਰੀਆਂ ਦਾ ਆਲਟਰਨੇਟਿਵ ਹੈਗਾ, ਪਰ ਜ਼ਿੰਦਗੀ ਦਾ ਤੇ ਪਾਣੀ ਦਾ ਕੋਈ ਆਲਟਰਨੇਟਿਵ ਨਹੀਂ। ਜੇ ਇਹ ਨਹੀਂ ਤਾਂ ਇਹ ਦੁਨੀਆ ਨਹੀਂ ਗੀ। ਸੋ ਉਹਦੇ ਲਈ ਅਸੀਂ ਨਿਕਲੇ ਹੋਏ ਹਾਂ, ਪਰ ਨਾਲ ਨਾਲ ਕਾਨੂੰਨੀ ਲੈਵਲ ਤੇ ਵੀ ਅਸੀਂ ਲੜ ਰਹੇ ਹਾਂ। ਹਰ ਤਾਰੀਖ ਦੇ ਵਿੱਚ ਸਾਡੇ ਲੋਕ ਜਾ ਰਹੇ ਨੇ, ਜਸਕੀਰਤ ਜੀ, ਕਪਲ ਜੀ ਹੁਰੀ ਜਾ ਕੇ ਉੱਥੇ ਨਿੱਤ ਤਿਆਰੀ ਕਰਕੇ ਜਾਂਦੇ ਨੇ, ਔਰ ਇਹਨਾਂ ਦੀਆਂ ਵਕੀਲਾਂ ਦੀਆਂ ਫੌਜਾਂ ਆਉਂਦੀਆਂ ਨੇ, ਔਰ ਹਰ ਵਾਰੀ ਵਕੀਲ ਬਦਲਦੇ ਨੇ। ਬਦਲਣ ਦਾ ਰੀਜ਼ਨ ਦੱਸ ਦਿੰਦਾ ਤਾਂ ਜੋ ਹਰ ਵਾਰੀ ਬੈਂਚ ਨੂੰ ਕਿਹਾ ਜਾ ਸਕੇ ਕਿ ਜੀ ਸਾਨੂੰ ਮਾੜਾ ਜਿਹਾ ਟਾਈਮ ਦਿਓ, ਟਾਈਮ ਦਿਓ। ਔਰ ਇਹ ਕੰਮ ਸਰਕਾਰ ਵੀ ਕਰ ਰਹੀ ਹੈ। ਇਹਨਾਂ ਦੇ ਐ ਕਿ ਨਵੇਂ ਐਡੀਸ਼ਨਲ ਏਜੀ ਸੀ ਸ਼ਾਇਦ, ਉਹ ਗਏ ਔਰ ਜਾ ਕੇ ਆਂਦੇ ਜੀ ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਤੁਹਾਨੂੰ ਹੋਲਿਸਟਿਕ ਤਸਵੀਰ, ਹੋਲਿਸਟਿਕ ਵਿਊ ਦੇਵਾਂਗਾ ਕੁਝ ਦੇਰ ਚ ਹੀ। ਉਹ ਆਂਦੇ ਸਾਨੂੰ ਤੁਹਾਡਾ ਹੋਲਿਸਟਿਕ ਵਿਊ ਨਹੀਂ ਚਾਹੀਦਾਗਾ, ਸਾਨੂੰ ਚਾਹੀਦਾ ਕਿ ਉਹਨਾਂ ਨੂੰ ਤੁਸੀਂ ਬੰਦ ਕਿਉਂ ਨਹੀਂ ਕਰ ਰਹੇ, ਕਾਨੂੰਨ ਦਾ ਪਾਲਣ ਕਿਉਂ ਨਹੀਂ ਕਰ ਰਹੇ, ਜੋ ਤੁਹਾਨੂੰ ਆਰਡਰਸ ਹੋਏ ਨੇ ਉਹਨਾਂ ਨੂੰ ਫੋਲੋ ਕਿਉਂ ਨਹੀਂ ਕਰਵਾ ਰਹੇ, ਸਾਨੂੰ ਜੀ ਟਾਈਮ ਦਿਓ, ਸਾਨੂੰ ਜੀ ਟਾਈਮ ਦਿਓ। ਉਹਨਾਂ ਨੇ ਕਿਹਾ ਇਹ ਗੱਲ ਬੈਂਚ ਨੇ ਕਿ ਵੈਸੇ ਤਾਂ ਪੂਰੇ ਸਾਰੇ ਸੂਬੇ ਹੀ ਇਸ ਨਾਂ ਤੇ, ਵਾਟਰ ਪੋਲਿਊਸ਼ਨ ਦੇ ਨਾਂ ਤੇ ਬਹਾਨੇ ਲਾਉਂਦੇ ਨੇ, ਪਰ ਪੰਜਾਬ ਤਾਂ ਹੱਦਾਂ ਹੀ ਟੱਪ ਗਿਆ। ਫਿਰ ਵੀ ਤੁਸੀਂ ਬਹਾਨੇ ਤੇ ਬਹਾਨਾ ਬੇਸ਼ਰਮੀ ਨਾਲ ਲਾਈ ਜਾ ਰਹੇ ਹੋ। ਔਰ ਅਸੀਂ ਵੀ ਲੋਕਾਂ 'ਚ ਜਾ ਕੇ ਇਹ ਗੱਲ ਕਰੀ ਜਾ ਰਹੇ ਹਾਂ ਕਿ ਜਿੰਨਾ ਚਿਰ ਇਹ ਤੁਹਾਡਾ ਮੁੱਦਾ ਨਹੀਂ ਬਣਦਾ, ਜਦ ਕਿ ਮੁੱਦਾ ਬਣ ਗਿਆ ਬਹੁਤ ਹੱਦ ਤੱਕ, ਪੂਰਾ ਮੁੱਦਾ ਨਹੀਂ ਬਣਦਾ, ਤੁਸੀਂ ਇਹਨਾਂ ਨੂੰ ਨਹੀਂ ਰੋਕ ਪਾਉਂਗੇ, ਇਹ ਐਂ ਹੀ ਗੰ/ਦ ਪਾਉਣਗੇ। ਆ ਜਿਹੜਾ ਡਰਾਮਾ ਕਰ ਰਹੇ ਹੋ ਮੁੱਖ ਮੰਤਰੀ ਸਾਹਿਬ ਆ ਪਾਣੀ ਵਾਲਾ, ਚਾਰ ਹਜ਼ਾਰ ਕਿਊਸਿਕ ਪਾਣੀ ਕਿਉਂ ਦਿੱਤਾ ਤੁਸੀਂ ਹਰਿਆਣੇ ਨੂੰ ਪਹਿਲਾਂ? ਫਿਰ ਵੀ ਲੋਕਾਂ ਤੋਂ ਪੁੱਛਿਆ ਤੁਸੀਂ? ਪਿਛਲੇ ਤਿੰਨ ਸਾਲ ਤੋਂ ਸਰਕਾਰ 'ਚ, ਪਿਛਲੇ ਸਾਲਾਂ 'ਚ ਕਿਉਂ ਪਾਣੀ ਦੇ ਰਹੇ ਸੀ ਉਹਨਾਂ ਨੂੰ? ਦੱਸੂਗੇ ਜ਼ਰਾ? ਆ ਦਸਾਂ ਦਿਨਾਂ ਦੀ ਤਾਂ ਗੱਲ ਬਣਾ, ਕਿਤੇ ਕੋਈ ਬਿਨਾਂ ਡਰਾਮੇ ਤੋਂ ਵੀ ਗੱਲ ਕਰ ਲਓ। ਇਹ ਆ ਪਾਣੀਆਂ ਦੇ ਵਿਰੁੱਧ ਲੜਾਈ। ਅਸੀਂ ਖੜੇ ਆ ਪਾਣੀਆਂ ਲਈ, ਅਸੀਂ ਗੱਲ ਕੀਤੀ ਹੈ ਡਿਟੇਲ 'ਚ, ਸਮਝੂਗੇ ਉਹਨੂੰ? ਕੀ ਮਤਾ ਪਾ ਕੇ ਕਾਰਵਾਈ ਹੋਈ, ਜ਼ਰਾ ਦੱਸ ਦਿਓ ਮੈਨੂੰ। ਕੀ ਮਤਾ ਪਾਇਆ ਤੁਸੀਂ? ਤੁਹਾਡੋਂ ਪਹਿਲਾਂ ਵਾਲੇ ਵੀ ਡਰਾਮੇ ਕਰ ਗਏ ਨੇ। ਕੀ ਕੀਤਾ ਉਹਨਾਂ ਨੇ ਅਸਲ ਦੇ ਵਿੱਚ, ਕੀ ਕੀਤਾ? ਪਾਣੀ ਪੰਜਾਬ ਦਾ ਸੱਤਿਆਨਾਸ਼ ਕਰਤਾ ਤੁਸੀਂ। ਜਦੋਂ ਆ ਸੰਧੀ ਹੋਈ ਹੈ ਜਿਹਨੂੰ ਕੈਂਸਲ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਇੱਕ ਸੌ ਤੀਹ ਐਮ ਏ ਐਫ ਪਾਣੀ ਤੁਸੀਂ ਪਾਕਿਸਤਾਨ ਨੂੰ ਦਿੱਤਾ ਹੈ ਤੇ ਪੰਜਾਬ ਕੋਲੇ ਕਿੰਨਾ ਆਇਆ ਸੀ? ਤੇਤੀ ਤੋਂ ਬੱਤੀ ਐਮ ਏ ਐਫ, ਜਿਹਦੇ ਚੋਂ ਹੁਣ ਵੰਡਦਾ ਵੰਡਦਾ ਗਿਆਰਾਂ ਐਮ ਏ ਐਫ ਤੇ ਪਹੁੰਚ ਗਿਆ। ਕੀ ਕਰ ਰਹੇ ਹੋ ਇਹਦੇ ਲਈ ਤੁਸੀਂ? ਪ੍ਰੈਕਟੀਕਲ ਕੀ ਕਰ ਰਹੇ ਹੋ? ਪ੍ਰੈਕਟੀਕਲੀ ਕੀ ਕਰ ਰਹੇ ਹੋ ਕਿ ਇਸ ਨੂੰ ਰੋਕਿਆ ਜਾਵੇ, ਇਸ ਧੱਕੇ ਨੂੰ? ਕੁਛ ਵੀ ਨਹੀਂ, ਡਰਾਮਾ। ਸਿਵਾਏ ਡਰਾਮੇ ਤੋਂ ਤੁਸੀਂ ਕਰਦੇ ਹੀ ਕੁਛ ਨਹੀਂ ਗੇ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ, ਬੜੀ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ, ਆ ਜਿਹੜਾ ਸੀਚੇਵਾਲ ਜੀ ਹੋਰਾਂ ਨੇ ਇੱਕ ਇਸ਼ਨਾਨ ਘਾਟ ਬਣਾਇਆ ਹੈ ਜਮਾਲਪੁਰ, ਜਿੱਥੇ ਆ ਸੈਂਟਰ ਨੇ ਗੰ/ਦ ਪੈਂਦਾ ਹੈ, ਜਿੱਥੋਂ ਸਭ ਤੋਂ ਜ਼ਿਆਦਾ ਗੰ/ਦ ਪੈਂਦਾ ਹੈ ਗੰਦੇ ਪਾਣੀ ਦਾ, ਉਸ ਤੋਂ ਥੋੜਾ ਜਿਹਾ ਅੱਗੇ ਆ ਕੇ ਉਸ ਇਸ਼ਨਾਨ ਘਾਟ ਤੇ ਇੱਕ ਪ੍ਰੋਗਰਾਮ ਰੱਖਿਆ ਸੀ ਪੰਜ ਦਿਨ ਪਹਿਲਾਂ। ਅਖਬਾਰਾਂ 'ਚ ਵੀ ਉਹਦੀ ਐਡਵਰਟਾਈਜ਼ਮੈਂਟ ਆਈ ਸੀ, ਉਹਦੀਆਂ ਖਬਰਾਂ ਵੀ ਲੱਗ ਗਈਆਂ ਨੇ। ਦੋ ਮੁੰਡੇ ਉੱਥੇ ਡੁੱਬ ਕੇ ਮਰੇ ਨੇ। ਮੈਂ ਦੱਸ ਦਿੰਨਾ ਅਸਲ ਸੱਚ ਕੀ ਹੋਇਆ। ਉਹ ਦੋ ਮੁੰਡੇ, ਪ੍ਰੋਗਰਾਮ ਪਤਾ ਕਿਹਦਾ ਸੀ ਉਹ? ਆ ਸੀਚੇਵਾਲ ਜੀ ਹੋਰਾਂ ਦਾ ਪ੍ਰੋਗਰਾਮ ਇਸ਼ਨਾਨ ਬਾਰੇ। ਆਜੋ ਜੀ, ਉਹ ਦੱਸ ਦਿਓਗੇ ਜ਼ਰਾ ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ? ਦੋ ਮੁੰਡਿਆਂ ਦੀਆਂ, ਇੱਕ ਪੰਦਰਾਂ ਸਾਲ ਦਾ, ਇੱਕ ਸਤਾਰਾਂ ਸਾਲ ਦਾ, ਇਹਦੀਆਂ ਜਾਨਾਂ ਗਈਆਂ ਨੇ ਦੋ। ਔਰ ਪਤਾ ਗਈਆਂ ਕਿਵੇਂ ਆ? ਮੈਂ ਤੁਹਾਨੂੰ ਮਾੜਾ ਜਿਹਾ ਲੋਕਾਂ ਨੂੰ ਵੀ ਦੱਸ ਦਿਆਂ।
ਉਸ ਜਗ੍ਹਾ ਇਹਨਾਂ ਨੇ ਇੱਕ ਜੋ ਡਰਾਮਾ ਕਰ ਰਹੇ ਨੇ ਇਹ, ਉਸ ਡਰਾਮੇ ਲਈ ਪਾਣੀ ਲੋਕਾਂ ਨੂੰ ਸੱਦਿਆ, ਆਓ ਜੀ ਆ ਇਸ਼ਨਾਨ ਘਾਟ ਜਿਹਦੇ ਬਾਰੇ ਅਸੀਂ ਕਹਿੰਦੇ ਰਹੇ ਹਾਂ ਕਿ ਗਲਤ ਬਣਾਇਆ ਜਾ ਰਿਹਾ, ਉੱਥੇ ਕੋਈ ਵੀ ਬੰਦਾ ਉਹਨੂੰ ਸੱਚ ਸਮਝ ਕੇ ਵਿੱਚ ਵੜ ਜੂਗਾ, ਇਹ ਨਹੀਂ ਹੋਣਾ ਚਾਹੀਦਾ। ਹੁਣ ਇਹਨਾਂ ਨੇ ਉਸ ਡਰਾਮੇ 'ਚ ਇੱਕ ਹੋਰ ਕੰਮ ਕਰਤਾ ਕਿ ਅੱਗੇ ਆ ਕੇ ਉੱਥੇ ਆ ਫੰਕਸ਼ਨ ਕਰਨੇ ਸ਼ੁਰੂ ਕਰਤੇ। ਇਸ ਤੋਂ ਅੱਗੇ ਕੀ ਕਰ ਰਹੇ ਨੇ ਉਹ ਵੀ ਦੱਸ ਰਿਹਾ ਮੈਂ ਤੁਹਾਨੂੰ, ਜਿਹੜਾ ਕਿ ਘਾਣ ਹੋ ਰਿਹਾ ਉੱਥੇ ਲੁਧਿਆਣੇ ਵਾਲਿਆਂ ਦਾ। ਉਹ ਫੰਕਸ਼ਨ ਦੇ ਵਿੱਚ ਦੋ ਮੁੰਡੇ ਆਏ, ਉਹਨਾਂ ਨੇ ਕਿਹਾ ਯਾਰ ਘਾਟ ਬਣਿਆ ਹੋਇਆ, ਜ਼ਰਾ ਵਿੱਚ ਵੜ ਕੇ ਹੀ ਵੇਖ ਲਈਏ। ਉਹ ਉੱਥੇ ਗਏ ਆ। ਅਸਲ 'ਚ ਕੀ ਹੋਇਆ, ਕਿਉਂਕਿ ਉਹ ਪਾਣੀ ਹੈਗਾ ਦਸ ਫੁੱਟ ਤੱਕ ਡੂੰਘਾ, ਦਸ ਫੁੱਟ ਕੋਈ ਇੰਨਾ ਨਹੀਂ ਹੁੰਦਾ ਕਿ ਸਤਾਰਾਂ ਤੇ ਪੰਦਰਾਂ ਸਾਲ ਦਾ ਮੁੰਡਾ ਮਰ ਜੇ। ਉੱਥੇ ਸੀ ਦਲਦਲ ਜਿਹੜੀ ਕਿ ਹੋਊਗੀ, ਉਸ ਦਲਦਲ ਦੇ ਵਿੱਚ ਉਹਨਾਂ ਦੇ ਪੈਰ ਫਸੇ ਤੇ ਉਸ ਤੋਂ ਬਾਅਦ ਉਹ ਨਿਕਲ ਨਹੀਂ ਪਾਏ। ਉੱਥੇ ਉਹਨਾਂ ਲੋਕਾਂ ਨੇ, ਉਹਨਾਂ ਦੇ ਵੀਡੀਓ ਅਵੇਲੇਬਲ ਨੇ ਜੋ ਬੋਲਿਆ ਸਰਕਾਰ ਬਾਰੇ, ਪਰ can you believe ਕਿ ਉਹਦੀ ਐਫ ਆਈ ਆਰ ਹੋਈ ਹੈ? ਜਿਸ ਬੰਦੇ ਨੇ ਉਹ ਫੰਕਸ਼ਨ ਆਰਗੇਨਾਈਜ਼ ਕੀਤਾ ਸੀ, ਜਿਹਨੇ ਉਹ ਬੰਦੇ ਉੱਥੇ ਸੱਦੇ ਸੀ, ਜਿਹਦੇ ਚੋਂ ਬੱਚੇ ਵੀ ਸ਼ਾਮਲ ਸੀ, ਕੀ ਉਹਦੇ ਵਿਰੁੱਧ ਕੋਈ ਕਾਰਵਾਈ ਹੋਈ ਹੈ? ਜਿਹਦਾ ਨਾਂ ਹੈ ਬਲਵੀਰ ਸਿੰਘ ਸੀਚੇਵਾਲ। ਮੈਂ ਸੰਤ ਨਹੀਂ ਕਹੂੰਗਾ ਉਸ ਬੰਦੇ ਨੂੰ, ਜਿਹੜਾ ਕਿ ਜਦੋਂ ਇਹ ਘਟਨਾ ਹੋਈ ਮੌਕੇ ਤੋਂ ਫਰਾਰ ਹੋ ਗਿਆ, ਔਰ ਉਸ ਤੋਂ ਬਾਅਦ ਜਦੋਂ ਬਚਾ ਲਿਆ ਪੁਲਿਸ ਨੇ, ਉਹਨਾਂ ਲੋਕਾਂ ਨਾਲ ਸਹਿਮਤੀ ਬਣਾ ਲਈ। ਅੰਦਰ ਸਹਿਮਤੀਆਂ ਕਿਵੇਂ ਬਣਦੀਆਂ ਤੁਹਾਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ ਉਹਦੇ ਬਾਰੇ। ਉਸ ਤੋਂ ਬਾਅਦ ਉਹ ਵਾਪਸ ਪਹੁੰਚੇ ਉਹਨਾਂ ਦੇ ਘਰੇ ਔਰ ਕੋਸ਼ਿਸ਼ ਕੀ ਰਹੀ ਕਿ ਐਫ ਆਈ ਆਰ ਨਾ ਹੋ ਜੇ। ਕੀ ਇਹ ਦੱਸਣਗੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿ ਦੋ ਬੱਚਿਆਂ ਦੀ ਜਾਨ ਗਈ ਹੈ, ਇੱਕ ਪੰਦਰਾਂ ਸਾਲ ਦਾ, ਇੱਕ ਸਤਾਰਾਂ ਸਾਲ ਦਾ, ਉਹਦੇ ਤੇ ਕੀ ਕਾਰਵਾਈ ਹੋਈ ਹੈ? ਜਿਹੜਾ ਬੰਦਾ ਉਸ ਫੰਕਸ਼ਨ ਨੂੰ ਕਰ ਰਿਹਾ ਉੱਥੇ, ਜਿਹਨੇ ਕਿ ਇਹ ਵੇਖਿਆ ਨਹੀਂ ਕਿ ਉੱਥੋਂ ਦੇ ਅਸਲ ਹਾਲਾਤ ਕੀ ਨੇ, ਕਿੱਡਾ ਗੰਦਾ ਪਾਣੀ ਹੈ ਤੇ ਦਲਦਲ ਹੈ, ਜਿਸ ਬੰਦੇ ਨੇ ਉੱਥੇ ਇਸ਼ਨਾਨ ਘਾਟ ਬਣਾਇਆ, ਇੱਕ ਇਹੋ ਜਿਹੀ ਜਗ੍ਹਾ, ਇਸ਼ਨਾਨ ਘਾਟ ਕਿਹਨੂੰ ਕਿਹਾ ਜਾਂਦਾ ਹੈ? ਸਾਡੀ ਸਿੱਖੀ ਦੀ ਰਵਾਇਤ ਹੈ, ਇਹ ਉਹਨਾਂ ਸਰੋਵਰਾਂ ਚ ਹੁੰਦਾ ਜੋ ਪਵਿੱਤਰ ਹੁੰਦੇ ਨੇ, ਉਸ ਜਗ੍ਹਾ ਤੇ ਨਹੀਂ ਜਿੱਥੇ ਕੈਮੀਕਲ ਵਾਲਾ ਪਾਣੀ ਹੋਵੇ। ਕੋਈ ਵੀ ਉਸ ਘਾਟ ਨੂੰ ਵੇਖ ਕੇ ਅਗਰ ਹੱਥ ਵੀ ਪਾ ਲੇ, ਜਦ ਕਿ ਪਾਣੀ ਐਡਾ ਗੰਦਾ ਹੈ ਕਿ ਕੋਈ ਨਹੀਂ ਪਾਊਗਾ, ਪਰ ਜੇ ਕੋਈ ਪਾ ਲੇ ਤਾਂ ਉਹਦਾ ਹਾਲ ਕੀ ਹੋਊਗਾ, ਕੀ ਹਾਲ ਹੋਊਗਾ ਉਹਦਾ? ਔਰ ਉਹੀ ਹਾਲ ਹੋਇਆ ਹੁਣ। ਦੋ ਮੁੰਡੇ ਉਸ ਇਸ਼ਨਾਨ ਘਾਟ ਨੂੰ ਵੇਖ ਕੇ ਵਿੱਚ ਵੜੇ ਨੇ ਤੇ ਉਹਨਾਂ ਦੀਆਂ ਜਾਨਾਂ ਗਈਆਂ। ਕੀ ਇਸ ਬੰਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਕਿ ਐਡਾ ਵੱਡਾ ਧੋਖਾ ਦਿੱਤਾ ਗਿਆ? ਇੰਨਾ ਧੋਖੇ ਦੇ ਵਿੱਚ ਉਹ ਮੁੰਡੇ ਗਏ ਔਰ ਉਹਨਾਂ ਦੀਆਂ ਜਾਨਾਂ ਗਈਆਂ। ਦੋ ਗੁਨਾਹ ਨੇ, ਬੱਜਰ ਗੁਨਾਹ। ਇੱਕ ਇਸ਼ਨਾਨ ਘਾਟ ਬਣਾਉਣਾ ਇਹੋ ਜਿਹੀ ਜਗ੍ਹਾ ਜਿੱਥੇ ਕਿ ਬਿਲਕੁਲ ਹੀ ਤੁਹਾਡੀ ਜਾਨ ਸੁਰੱਖਿਅਤ ਨਹੀਂ ਗੀ, ਚਾਹੇ ਉਹ ਪਾਣੀ ਦੀ ਗੁਣਵੱਤਾ ਹੋਵੇ, ਚਾਹੇ ਉਹ ਥੱਲੇ ਦਲਦਲ ਦਾ ਰੀਜ਼ਨ ਹੋਵੇ।
ਉਹਦੇ ਉਹ ਇੱਕ ਗੁਨਾਹ ਹੈ। ਦੂਜਾ ਗੁਨਾਹ ਇੱਕ ਇਹੋ ਜਿਹੀ ਜਗ੍ਹਾ ਤੇ ਫੰਕਸ਼ਨ ਕਰਨਾ ਤੇ ਉੱਥੇ ਪ੍ਰਬੰਧ ਨਾ ਕਰਨਾ ਕਿ ਲੋਕਾਂ ਨੂੰ ਆਗਾਹ ਕੀਤਾ ਜਾ ਸਕੇ ਕਿ ਇਹਦੇ ਵਿੱਚ ਨਹੀਂ ਜਾਣਾ। ਕੀ ਇਸ ਗੁਨਾਹ ਦੇ ਉੱਤੇ ਉਸ ਬੰਦੇ ਤੇ ਐਫ ਆਈ ਆਰ ਨਹੀਂ ਹੋਣੀ ਚਾਹੀਦੀ? ਕੀ ਕੀਤਾ ਪੰਜਾਬ ਗਵਰਨਮੈਂਟ ਨੇ, ਜ਼ਰਾ ਦੱਸਣਗੇ ਇਹ? ਤੁਸੀਂ ਨਹੀਂ ਦੱਸੂਗੇ ਤਾਂ ਜਿਹੜੀ ਅਗਲੀ ਸਰਕਾਰ ਆਊਗੀ ਉਹ ਦੱਸੂਗੀ। ਇੰਨਾ ਯਾਦ ਰੱਖਿਓ ਜੇ, ਇਸ ਗੁਨਾਹ ਤੋਂ ਮਾਫੀ ਨਹੀਂ ਮਿਲਣੀ। ਅਸੀਂ ਅੱਜ ਹੀ ਗੱਲ ਕਰਦੇ ਹਾਂ ਕੁਝ ਵਕੀਲਾਂ ਨਾਲ ਕਿ ਹਾਈ ਕੋਰਟ 'ਚ ਵੀ ਇਹਦਾ ਕੁਝ ਪਾਇਆ ਜਾ ਸਕੇ। ਤੁਸੀਂ ਦੋ ਬੰਦਿਆਂ ਦੀ ਜਾਨ ਲੈ ਲਈ, ਬੱਚਿਆਂ ਦੀ। ਇੱਕ ਮੁੰਡਾ ਆਪਣਾ ਪੰਜਾਬ ਦਾ ਸੀ, ਇੱਕ ਪ੍ਰਵਾਸੀਆਂ ਦਾ ਬੇਟਾ ਸੀ। ਉਹਨਾਂ ਦੋਵਾਂ ਦੇ ਬਾਰੇ ਕੀ ਹੋਇਆ ਜ਼ਰਾ ਦੱਸੂਗੇ? ਇਹ ਤੁਹਾਡਾ ਸੱਚ ਹੈ। ਔਰ ਜਿਹੜਾ ਤੁਸੀਂ ਬਹੁਤ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਦੱਸਦਾ ਤੁਹਾਨੂੰ ਹੋਰ ਇਹ ਬੱਜਰ ਗੁਨਾਹ ਕੀ ਕਰ ਰਹੇ ਨੇ। ਪਹਿਲਾਂ ਇਹਨਾਂ ਨੇ ਪਿਛਲੇ ਪਿੰਡ 'ਚ ਕੀਤਾ ਕਿ ਜੀ ਅਸੀਂ ਗਾਰ ਕੱਢ ਰਹੇ ਹਾਂ, ਜਦ ਕਿ ਤੁਹਾਨੂੰ ਪਤਾ ਹੈ ਕੈਂਸਰ, ਇਹ ਸਾਰਾ ਕੁਝ ਜੋ ਹੋ ਰਿਹਾ, ਬਿਮਾਰੀਆਂ ਇਹ ਗਾਰ ਨਾਲ ਨਹੀਂ ਹੁੰਦੀਆਂ ਗੀਆਂ। ਉਹਦੇ 'ਚ ਜਿਹੜਾ ਕੈਮੀਕਲ ਪੈਂਦਾ ਹੈ, ਅਰਸੈਨਿਕ ਪੈਂਦਾ ਹੈ, ਲੈਡ ਪੈਂਦਾ ਹੈ, ਉਹਨਾਂ ਨਾਲ ਹੋ ਰਹੀਆਂ ਨੇ। ਕਿ ਗਾਰ ਕੱਢਣ ਨਾਲ ਉਹ ਸਾਰਾ ਕੁਝ ਕਲੀਅਰ ਹੋ ਜਾਊਗਾ? ਪਰ ਉਸ ਗਾਰ ਦੇ ਵਿੱਚ ਵੀ ਹੁਣ ਇਹ ਬੱਜਰ ਗੁਨਾਹ ਕੀ ਕਰ ਰਹੇ ਹੈ ਇਹ? ਉਸ ਜਮਾਲਪੁਰ ਵਾਲੇ ਤੋਂ ਜਿੱਥੋਂ ਕੈਮੀਕਲ ਪੈ ਰਿਹਾ, ਉਹਦੇ ਅੱਗੇ ਆ ਕੇ ਗਾਰ ਕੱਢ ਰਹੇ ਨੇ। ਜਦ ਕਿ ਗਾਰ ਜਦੋਂ ਤੁਸੀਂ ਪਾਣੀ ਪਾਉਨੇ ਹੋ, ਉਹ ਪਾਣੀ ਆਪਣੇ ਆਪ ਰੋੜ ਕੇ ਅੱਗੇ ਲੈ ਜਾਂਦਾ ਹੈ। ਇਹ ਪਾਣੀ ਦਾ ਇੱਕ ਨੈਚੁਰਲ ਬਹਾਵ ਹੁੰਦਾ ਹੈ। ਪਰ ਚਲੋ ਪਿੱਛੇ ਤੁਸੀਂ ਕੱਢੀ ਇੱਕ ਪਿੰਡ ਕੋਲੇ, ਚਲੋ ਕੱਢ ਲਈ, ਕੋਈ ਗੱਲ ਨਹੀਂ, ਜਦ ਕਿ ਉਹਦੇ ਨਾਲ ਕੁਝ ਨਹੀਂ ਹੁੰਦਾਗਾ, ਡਰਾਮਾ ਹੈ। ਬਟ ਇਹਨਾਂ ਨੇ ਹੁਣ ਇੱਥੇ ਕੀ ਕਰ ਰਹੇ ਆ? ਦਰਿਆ ਕਿੱਥੇ ਵਹਿੰਦਾ ਹੈ? ਉਸ ਸ਼ਹਿਰ ਦੀ ਜਿਹੜੀ ਸਭ ਤੋਂ ਨੀਵੀਂ ਜਗ੍ਹਾ ਹੁੰਦੀ, ਦਰਿਆ ਤਾਂ ਉੱਥੇ ਹੀ ਵਹਿੰਦਾ ਹੈ। ਉੱਥੇ ਹੀ ਉਹ ਬੁੱਢਾ ਨਾਲਾ, ਕਿਉਂਕਿ ਉਹ ਦਰਿਆ ਹੀ ਸੀ, ਹੁਣ ਨਾਲਾ ਬਣਿਆ, ਉਹ ਉੱਥੇ ਵਹਿ ਰਿਹਾ, ਸਭ ਤੋਂ ਨੀਵੀਂ ਜਗ੍ਹਾ। ਹੁਣ ਉੱਥੇ ਜਿਹੜੀ ਗਾਰ ਬਣੀ ਸੀ ਉਹ ਇੱਕ ਤਹਿ ਬਣ ਜਾਂਦੀ ਹੈ ਕਿ ਇਦੂੰ ਥੱਲੇ ਪਾਣੀ ਨਾ ਜਾਵੇ, ਸਿੱਧਾ ਡਾਇਰੈਕਟ। ਕਿਉਂਕਿ ਅਸੀਂ ਇਹ ਇੱਕ ਇੱਥੇ ਜਰਗ ਪਿੰਡ ਆ, ਉੱਥੇ ਗਏ ਸੀ, ਉੱਥੇ ਇੱਕ ਟੋਭਾ ਸੀ ਜਿਵੇਂ ਕਿ ਛੱਪੜ ਹੁੰਦੇ ਨੇ। ਉੱਥੋਂ ਦੀ ਇੱਕ ਪੰਚਾਇਤ ਨੇ ਥੱਲਿਓਂ ਮਾਈਨਿੰਗ ਕਰ ਲਈ, ਪਹਿਲਾਂ ਵਾਲੀ ਨੇ ਮਾਈਨਿੰਗ ਕਰ ਲਈ। ਉਹ ਮਾਈਨਿੰਗ ਕਰ ਕਰਕੇ ਉਹਨਾਂ ਨੇ ਥੱਲਾ ਪੂਰਾ, ਮਤਲਬ ਜਿਹਨੂੰ ਆਪਾਂ ਤੱਲਾ ਕਹਿ ਦਿੰਦੇ ਜ਼ਮੀਨ ਦਾ, ਕੱਢਤਾ ਤੇ ਪਾਣੀ ਡਾਇਰੈਕਟ ਥੱਲੇ ਜਾਣ ਲੱਗ ਗਿਆ ਸਿੱਧਾ ਹੀ। ਵੈਸੇ ਤਾਂ ਸਿਮਦਾ ਹੀ ਹੁੰਦਾ, ਪਰ ਇੱਕ ਹੁੰਦਾ ਸਿੱਧਾ ਪੂਰਾ ਵੱਡੀ ਮਾਤਰਾ 'ਚ ਜਾਣਾ। ਔਰ ਉਹਦੇ ਨਾਲ ਉਸ ਪਿੰਡ ਦਾ ਕੱਲੇ ਦਾ, ਨੇੜੇ ਤੇੜੇ ਦੇ ਪਿੰਡਾਂ ਦਾ ਫੈਕਟਰੀਆਂ ਕਰਕੇ ਸਾਢੇ ਸੱਤ ਸੌ ਟੀ ਡੀ ਐਸ, ਪਰ ਉਸ ਪਿੰਡ ਦਾ ਸਾਢੇ ਨੌ ਸੌ ਤੋਂ ਪੰਦਰਾਂ ਸੌ ਦੇ ਵਿੱਚ ਟੀ ਡੀ ਐਸ ਹੈ। ਇਹੀ ਗੁਨਾਹ ਸੀਚੇਵਾਲ ਹਰੀ ਉੱਥੇ ਕਰ ਰਹੇ ਨੇ। ਉਹ ਥੱਲਿਓਂ ਗਾਰ ਕੱਢ ਰਹੇ ਨੇ। ਗਾਰ ਕੱਢਣ ਨਾਲ ਕੀ ਹੋ ਰਿਹਾ ਕਿ ਉਹ ਜਿਹੜਾ ਕੈਮੀਕਲ ਵਾਲਾ ਪਾਣੀ ਹੈ, ਜਿਹਦੇ 'ਚ ਅਰਸੈਨਿਕ ਹੈ, ਲੈਡ ਹੈ, ਦੁਨੀਆ ਭਰ ਦੇ ਕੈਮੀਕਲ ਨੇ, ਉਹ ਸਿੱਧਾ ਥੱਲੇ ਜਾ ਰਿਹਾ ਤੇ ਉਹ ਸਾਰੇ ਲੁਧਿਆਣੇ ਦੇ ਲੋਕ ਉਸੇ ਨਾਲ ਹੀ ਨਹਾ ਰਹੇ ਨੇ ਤੇ ਕੁਝ ਗਰੀਬ ਤਾਂ ਸਿੱਧਾ ਪੀ ਵੀ ਰਹੇ ਨੇ। ਇਹ ਗੁਨਾਹ ਕਰ ਰਹੇ ਨੇ ਉਹ।
ਆਪਦਾ ਡਰਾਮੇ ਲਈ, ਆਪਦੀਆਂ ਫੋਟੋਆਂ ਖਿਚਵਾਉਣ ਲਈ। ਸੀਚੇਵਾਲ ਜੀ, ਤੁਹਾਨੂੰ ਮੈਂ ਦੱਸ ਦਿਆਂ, ਜਿੰਨਾ ਚਿਰ ਡਾਈਂਗ ਯੂਨਿਟ ਦਾ ਕੈਮੀਕਲ ਬੰਦ ਨਹੀਂ ਹੁੰਦਾ, ਜਿੰਨਾ ਚਿਰ ਇਲੈਕਟ੍ਰੋਪਲੇਟਿੰਗ ਜੋ ਫੈਕਟਰੀਜ਼ ਨੇ ਉਹਨਾਂ ਦਾ ਕੈਮੀਕਲ ਬੰਦ ਨਹੀਂ ਹੁੰਦਾ ਜਾਂ ਹੋਰ ਜਿੰਨੀਆਂ ਵੀ ਨੇ, ਓਨਾ ਚਿਰ ਗਾਰ ਕੱਢਣ ਨਾਲ ਕੁਝ ਨਹੀਂ ਹੋਣਾ। ਇਹ ਕੈਮੀਕਲ ਤੁਸੀਂ ਥੱਲਿਓਂ ਗਾਰ ਕੱਢ ਕੇ, ਬਲਕਿ ਜੇਸੀਬੀ ਕਿੱਥੋਂ ਬੁਲਾ ਲੂੰਗੇ ਤੁਸੀਂ? ਜੇਸੀਬੀ ਕਿੱਥੋਂ ਬੁਲਾ ਲੂੰਗੇ ਇੰਨੀਆਂ? ਇਹ ਸਰਕਾਰ ਹੈ ਤੁਹਾਡੇ ਅੱਗੇ ਜਿਹੜੇ ਸਲੂਟ ਮਾਰ ਰਹੇ ਹੁੰਦੇ ਨੇ, ਤੁਹਾਡੇ ਰਾਹੀਂ ਇਹ ਗੰਦ ਸਰਕਾਰ ਪਾ ਰਹੀ ਹੈ। ਤੇ ਮੈਂ ਸਰਕਾਰ ਨੂੰ ਵੀ ਦੱਸ ਦਿਆਂ, ਸਰਕਾਰਾਂ ਹਮੇਸ਼ਾ ਨਹੀਂ ਰਹਿੰਦੀਆਂ। ਇਹ ਜਿਹੜਾ ਤੁਸੀਂ ਬੱਜਰ ਗੁਨਾਹ ਕਰ ਰਹੇ ਹੋ, ਇਹਦੀਆਂ ਇਨਕੁਆਇਰੀਜ਼ ਹੋਣਗੀਆਂ ਤੇ ਕੇਸਸ ਵੀ ਬਣਨਗੇ ਤੁਹਾਡੇ ਤੇ। ਜੋ ਵੀ ਰਿਸਪੌਂਸੀਬਲ ਬੰਦਾ ਇਹ ਗੁਨਾਹ ਕਰ ਰਿਹਾ ਹੈ, ਉਹ ਯਾਦ ਰੱਖੇ, ਇਹਨਾਂ ਗੱਲਾਂ ਦੀ ਇਨਕੁਆਰੀ ਹੋਊਗੀ ਕਿ ਤੁਸੀਂ ਆ ਆ ਕੀਤਾ ਤੇ ਐ ਲੋਕ ਮਾਰੇ, ਚਾਹੇ ਡਾਇਰੈਕਟ ਮੁੰਡੇ ਤੋਂ ਡੁੱਬ ਕੇ ਮਰੇ ਨੇ ਜਾਂ ਤੁਸੀਂ ਆ ਜੋ ਗਾਰ ਕੱਢ ਕੇ ਕਰ ਰਹੇ ਹੋ। ਔਰ ਜਿਹੜਾ ਤੁਸੀਂ ਉੱਥੇ ਟਾਲ ਮਟੋਲਾ ਕਰ ਰਹੇ ਹੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹ ਤਾਂ ਅਸੀਂ ਦੱਸ ਹੀ ਦਿੱਤਾ ਹੈ। ਪਰ ਤੁਸੀਂ ਲੋਕੋ ਆਪ ਅੰਦਾਜ਼ਾ ਲਾ ਲਓ ਕਿ ਜੇ ਤਿੰਨ ਯੂਨਿਟਾਂ ਲਈ, ਜਿੱਥੋਂ ਸਾਢੇ ਦਸ ਕਰੋੜ ਲੀਟਰ ਪਾਣੀ ਹਰ ਰੋਜ਼ ਗੰਦਾ ਪੈਂਦਾ ਹੈ ਕੈਮੀਕਲ ਵਾਲਾ, ਤੇ ਉਹ ਅੱਗੇ ਆ ਕੇ ਸਤਲੁਜ ਚ ਪੈਂਦਾ ਹੈ, ਉਹਦੇ ਲਈ ਇਹਨਾਂ ਨੇ ਇੰਨਾ ਕੁਝ ਕਰਤਾ, ਤਾਂ ਦੋ ਹਜ਼ਾਰ ਸੈਂਟਰ, ਦੋ ਹਜ਼ਾਰ ਸੈਂਟਰ ਜੋ ਪਾਣੀ ਜ਼ਮੀਨ ਦਾ ਉਤਲਾ ਤੇ ਥੱਲੜਾ ਗੰਦਾ ਕਰ ਰਹੇ ਨੇ, ਉਹਨੂੰ ਇਹ ਬੰਦ ਕਰਨਗੇ ਜਾਂ ਉਹਨੂੰ ਪੂਰੇ ਰੂਲਸ ਦੇ ਰਾਹੀਂ ਸਾਫ਼ ਕਰਕੇ ਪਾਉਣਗੇ ਜਾਂ ਪਵਾਉਣਗੇ? ਸੋਚ ਸਕਦੇ ਹੋ ਤੁਸੀਂ? ਇਹਦੇ ਲਈ ਇੱਕ ਵੱਡੇ ਲੈਵਲ ਦੀ ਮੁਹਿੰਮ ਔਰ ਸਰਕਾਰ ਨੂੰ ਭਜਾਉਣਾ ਪਊ ਤੇ ਜਿਹੜੀ ਨਵੀਂ ਆਵੇ ਉਹ ਇਹਨਾਂ ਸ਼ਰਤਾਂ ਤੇ ਲਿਆਉਣਾ ਪਊਗਾ, ਫੇਰ ਇਹ ਹੋਣਾ। ਔਰ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਚੀਜ਼ ਹੈ, ਇਹਨੂੰ ਭੁੱਲਿਓ ਜੇ ਨਾ। ਹੁਣ ਮੈਂ ਤੁਹਾਨੂੰ ਇੱਕ ਅਗਲੀ ਗੱਲ ਵੀ ਦੱਸ ਦਿਆਂ। ਵੈਸੇ ਜਿਹੜਾ ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹਦੀ ਅਸਲੀ ਖੇਡ ਬਾਰੇ ਜਸਕੀਰਤ ਜੀ ਹੋਰੀ ਵੀ ਪਹਿਲਾਂ ਦੱਸ ਚੁੱਕੇ, ਪਰ ਇਹਦੀ ਡਿਟੇਲ 'ਚ ਵੀ ਅਸੀਂ ਤੁਹਾਨੂੰ ਦੱਸਦੇ ਰਵਾਂਗੇ, ਜੋ ਉਸ ਕੋਰਟ 'ਚ ਵੀ ਡਰਾਮੇ ਕਰ ਰਹੇ ਨੇ ਮਿਲ ਮਿਲਾ ਕੇ। ਇੱਕ ਅਗਲਾ ਯੁੱਧ ਇਹਨਾਂ ਨੇ ਛੇੜਿਆ ਹੋਇਆ, ਨਸ਼ਿਆਂ ਦੇ ਵਿਰੁੱਧ ਯੁੱਧ, ਮਤਲਬ ਡਰਾਮਾ ਹੀ ਕਹ ਲਓ, ਡਰਾਮਾ ਹੀ ਕਰ ਰਹੇ ਨੇ। ਆਪਾਂ ਪਿੱਛੇ ਜੇ ਫਰੀਦਕੋਟ 'ਚ ਵੀ ਵੇਖਿਆ ਕੀ ਹੋਇਆ। ਇੱਕ ਡੀਐਸਪੀ ਨੂੰ ਸਾਹਮਣੇ ਖੜੀ ਹੋ ਕੇ, ਜਿਹੜੀ ਖੁਦ ਸੀਗੀ ਵੇਚਣ ਬਚਾਉਣ ਵਾਲੀ, ਉਹ ਆਂਹਦੀ ਜੀ ਮੈਥੋਂ ਵੀ ਤਾਂ ਪੈਸੇ ਲੈਂਦੇ ਰਹੇ ਹੋ ਤੁਸੀਂ, ਤਾਂ ਕੋਈ ਜਵਾਬ ਨਹੀਂ ਆਇਆ ਸੀ ਇਹਨਾਂ ਨੂੰ। ਇਹ ਉੱਥੇ ਵੀ ਇੱਕ ਬੰਦਾ ਇਹਨਾਂ ਦੀ ਗੱਡੀ ਚੋਂ ਫੜਿਆ ਗਿਆ, ਇੱਕ ਐਮਐਲਏ ਦੀ ਚੋਂ। ਇਹ ਹੋਰ ਵੀ ਬੜੇ ਥਾਵਾਂ ਤੇ ਡਰਾਮੇ ਹੋ ਰਹੇ ਨੇ, ਜਿੱਥੇ ਜਿੱਥੇ ਇਹਨਾਂ ਦੇ ਐਮਐਲਏ ਜਾ ਕੇ ਬੋਲਦੇ ਨੇ। ਜਦੋਂ ਲੋਕ ਆਂਹਦੇ ਨੇ ਕਿ ਪ੍ਰਸ਼ਾਸਨ ਨੂੰ ਤਾਂ ਪਤਾ ਹੈ ਕੌਣ ਵੇਚ ਰਿਹਾ, ਫੜਦੇ ਕਿਉਂ ਨਹੀਂ ਗੇ? ਫਿਰ ਆਖ ਦਿੰਦੇ ਜੀ ਤੁਸੀਂ ਨਾਂ ਲਓ। ਉਹ ਨਾਂ ਵੀ ਲੈ ਦਿੰਦੇ ਨੇ, ਫਿਰ ਕੀ ਕਰਦੇ ਹੋ ਤੁਸੀਂ? ਹੁਣ ਸਾਡਾ ਇੱਕ ਮੁੰਡਾ ਹੈ ਭਗਵੰਤ ਸਿੰਘ ਮਟੌਰ, ਜਿਹਨੇ ਆਨੰਦਪੁਰ ਸਾਹਿਬ ਦੇ ਵਿੱਚ, ਖਾਸ ਕਰ ਤਖਤ ਸਾਹਿਬ ਦੇ ਨੇੜੇ ਤੇੜੇ, ਜਿੰਨੇ ਵੀ ਲੋਕ ਨਸ਼ੇ ਵਾਲੇ ਸੀ, ਉਹਨਾਂ ਨੂੰ ਉੱਥੋਂ ਭਜਾਇਆ ਜਾਂ ਉਹਨਾਂ ਨੂੰ ਐਕਸਪੋਜ਼ ਕਰਕੇ ਰਿਪੋਰਟਾਂ ਕਰਵਾਈਆਂ। ਔਰ ਨਾਲ ਸਾਡੇ ਲੱਗਿਆ, ਸਰਗਰਮ ਮੈਂਬਰ ਆ ਸਾਡੀ ਵਾਹਨ ਟੀਮ ਦਾ, ਹਰ ਥਾਂ ਤੇ ਸਾਡੇ ਨਾਲ ਜਾਂਦਾ ਹੈ। ਜਿੰਨੀ ਮਾਈਨਿੰਗ ਸੀ ਉਸ ਇਲਾਕੇ ਦੀ, ਚਾਹੇ ਨੰਗਲ, ਅਨੰਦਪੁਰ ਸਾਹਿਬ ਜਾਂ ਰੋਪੜ ਦੀ, ਉਸ ਪੂਰੀ ਮਾਈਨਿੰਗ ਨੂੰ ਐਕਸਪੋਜ਼ ਕਰਨ ਚੋਂ ਸਾਡੇ ਨਾਲ ਰਿਹਾ। ਤਾਂ ਅਸੀਂ ਤਾਂ ਰੜਕਦੇ ਹੀ ਸੀ, ਹੁਣ ਇਹਨਾਂ ਦੀ ਪ੍ਰਸ਼ਾਸਨ ਦੀਆਂ ਅੱਖਾਂ 'ਚੋਂ ਰੜਕਣ ਲੱਗ ਗਿਆ ਸੀ। ਇਹਨਾਂ ਨੇ ਕਹਿੰਦੇ ਵੀ ਇਹ ਬੰਦ ਕਰਾਉਣ ਵਾਲੇ ਨੂੰ ਪਹਿਲਾਂ ਤਾਂ ਬੰਦ ਕਰਾਈਏ। ਤਾਂ ਉਹਦੇ ਲਈ ਇਹਨਾਂ ਨੇ ਕੀ ਕੀਤਾ? ਉਹਨੂੰ ਪੁਲਿਸ ਫੋਨ ਕਰਨ ਲੱਗ ਗਈ ਵਾਰ-ਵਾਰ ਕਿ ਜੀ ਤੁਹਾਡੇ ਬਾਰੇ ਤੁਸੀਂ ਜ਼ਰਾ ਡੋਪ ਟੈਸਟ ਕਰਾਓ। ਉਹ ਆਂਦਾ, ਭਾਈ ਤੁਸੀਂ ਮੈਨੂੰ ਇਹ ਲਿਖ ਕੇ ਆਰਡਰ ਭੇਜੋ। ਮੈਂ ਵੀ ਉਹਨੂੰ ਕਿਹਾ, ਇਹਨਾਂ ਨੂੰ ਪੁੱਛ ਜ਼ਰਾ ਕਿ ਲਿਖ ਕੇ ਭੇਜੋ ਆਰਡਰ। ਭੇਜ ਤਾਂ ਸਕਦੇ ਨਹੀਂ, ਕਿਉਂਕਿ ਤੁਸੀਂ ਕਿਸੇ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਕਿ ਡੋਪ ਟੈਸਟ ਕਰਾ, ਜਾਂ ਤੁਸੀਂ ਦੱਸੋ ਉਹਦੇ ਤੇ ਜੁਰਮ ਕੀ ਆ, ਉਹਨੂੰ ਫੜੋ, ਗ੍ਰਿਫਤਾਰ ਕਰੋ, ਉਹਦੇ ਡੋਪ ਟੈਸਟ ਕਰਾ ਲਓ। ਉਹ ਤਾਂ ਇਹ ਕਰ ਨਹੀਂ ਸਕਦੇ ਕਿਉਂਕਿ ਜੁਰਮ ਤਾਂ ਕੋਈ ਹੈ ਹੀ ਨਹੀਂ, ਤੰਗ ਕਰਨਾ ਹੈ। ਪੁਲਿਸ ਨੇ ਵਾਰ-ਵਾਰ ਫੋਨ ਕਰਨਾ ਉਹਨੂੰ। ਉਹ ਆਂਦਾ ਯਾਰ ਫਾਈਨਲੀ, ਜਦ ਕਿ ਮੈਂ ਉਹਨੂੰ ਮਨਾ ਕੀਤਾ ਸੀ, ਮੈਂ ਕਿਹਾ ਇਹਨੂੰ ਉਹਨੂੰ ਕਹੀਂ ਜ਼ਰਾ ਲਿਖ ਕੇ ਭੇਜੋ। ਤਾਂ ਮੈਂ ਆਪਦੇ ਕਿਸੇ ਨਿੱਜੀ ਕੰਮ ਦਿੱਲੀ ਗਿਆ ਹੋਇਆ ਸੀ, ਤਾਂ ਮੈਂ ਰਾਤ ਮੁੜਿਆ ਤਾਂ ਮੈਨੂੰ ਉਹਨੇ ਸਾਰੀ ਡਿਟੇਲ ਦੱਸੀ। ਮੈਨੂੰ ਦੱਸਿਆ ਉਹਦਾ ਜੀ ਮੈਨੂੰ ਲੈ ਗਏ ਉੱਥੇ, ਮੈਂ ਗਿਆ ਆਪ, ਮੈਂ ਕਿਹਾ ਚੱਲੋ ਮੇਰੇ ਨਾਲ, ਕਰਾਓ ਮੇਰਾ ਡੋਪ ਟੈਸਟ, ਕਿਉਂਕਿ ਸੱਚਾ ਬੰਦਾ ਹੁੰਦਾ ਉਹ ਆਂਦਾ ਚੱਲ ਯਾਰ ਨਿਬੇੜ ਗੱਲ, ਆ ਜਾਓ। ਜਦ ਕਿ ਉਹਨੂੰ ਲੋੜ ਨਹੀਂ ਸੀ। ਉਹ ਇਹਨਾਂ ਨੂੰ ਕਹਿੰਦਾ ਕਿ ਜਰਾ ਮੁੱਖ ਮੰਤਰੀ ਦਾ ਡੋਪ ਟੈਸਟ ਕਰਾਓ ਖਾਂ, ਅਸੀਂ ਸਾਰੇ ਹੀ ਕਰਾਉਣੇ ਆ, ਮੈਂ ਵੀ ਕਰਾਉਣਾ, ਸਾਡੀ ਸਾਰੀ ਕਾਲੇ ਪਾਣਿਆਂ ਦੀ ਟੀਮ ਕਰਾਉਂਦੀ ਹੈ, ਇੱਕ ਬੰਦੇ ਦਾ ਕਰਾ ਦਿਓ, ਕੱਲੇ ਮੁੱਖ ਮੰਤਰੀ ਦਾ ਹੀ ਕਰਾ ਦਿਓ, ਤੁਹਾਨੂੰ ਪਤਾ ਲੱਗ ਜੂ ਕਿਹਦੇ 'ਚ ਕੀ ਆਉਂਦਾ। ਜਾਂ ਇਹਨਾਂ ਦੇ ਬਾਕੀ ਜਿੰਨੇ ਫਿਰਦੇ ਨੇ ਹੋਰ, ਉਹਨਾਂ ਦਾ ਕਰਾ ਲਓ ਜ਼ਰਾ ਡੋਪ ਟੈਸਟ। ਖੈਰ ਉਹ ਗਿਆ ਉੱਥੇ, ਉੱਥੇ ਹਸਪੀਟਲ ਦੇ ਡਾਕਟਰ ਨੇ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਆ ਜਿਹੜਾ ਬੰਦਾ ਨਸ਼ਿਆਂ ਵਿਰੁੱਧ ਲੜ ਰਿਹਾ ਹੈ, ਪੱਤਰਕਾਰ ਹੈ, ਉਹਦਾ ਡੋਪ ਟੈਸਟ ਕਰਾ ਰਹੇ ਹੋ। ਉਹਨੇ ਡੋਪ ਟੈਸਟ ਕਰਨ ਤੋਂ ਮਨਾ ਕਰਤਾ। ਉਹ ਆਂਦਾ ਜੀ ਫਾਈਨਲੀ ਉਹਨੇ ਬਹਾਨਾ ਕੀ ਬਣਾਇਆ, ਸਾਡੇ ਕੋਲੇ ਕਿੱਟ ਹੈ ਨਹੀਂਗੀ। ਲੇਕਿਨ ਉਸ ਜਗ੍ਹਾ ਤੇ ਅਮ ਕੀ ਨਾ ਆਪਣਾ ਸਾਡੇ ਮੁੰਡੇ ਦੇ ਭਗਵੰਤ ਸਿੰਘ ਮਟੌਰ ਦੇ ਸਾਈਨ ਨੇ, ਤੇ ਜਿਹੜਾ ਨਾਲ ਉੱਥੇ ਗਿਆ ਪੁਲਿਸ ਦਾ, ਇਹਨਾਂ ਦਾ ਆਈਓ ਕਹਿ ਲਓ ਜਾਂ ਐਸਆਈ, ਨਾਮ ਹੈ ਭਿੱਜ ਗਿਆ, ਭੁੱਲ ਗਿਆ, ਉਹਨੇ ਲਿਖਿਆ ਹੋਇਆ ਸ਼ਾਇਦ ਗੁਰਮੇਲ ਸਿੰਘ ਹੈ ਜਾਂ ਕੋਈ ਹੋਰ ਹੈ, ਉਸ ਬੰਦੇ ਦੇ ਵੀ ਸਾਈਨ ਨੇ। ਕੀ ਮੈਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੈ ਜਾਂ ਨਹੀਂ ਪਤਾ, ਮੈਨੂੰ ਨਹੀਂ ਪਤਾਗਾ, ਪਰ ਮੈਂ ਤੁਹਾਥੋਂ ਪੁੱਛ ਰਿਹਾ, ਕਾਨੂੰਨ 'ਚ ਤੁਹਾਨੂੰ ਦੱਸ ਵੀ ਰਿਹਾ, ਜ਼ਬਰਦਸਤੀ ਬਿਨਾਂ ਕਿਸੇ ਕੇਸ ਤੋਂ, ਬਿਨਾਂ ਕਿਸੇ ਗੱਲ ਤੋਂ ਤੁਸੀਂ ਕਿਸੇ ਬੰਦੇ ਨੂੰ ਮਜਬੂਰ ਕਰ ਸਕਦੇ ਹੋ ਕਿ ਉਹਦਾ ਡੋਪ ਟੈਸਟ ਹੋਵੇ? ਕਰ ਸਕਦੇ ਹੋ? ਨਹੀਂ, ਤੁਹਾਨੂੰ ਨਹੀਂ ਪਤਾ ਹੋਣਾ, ਮੈਂ ਤੁਹਾਨੂੰ ਦੱਸ ਦਿੰਦਾ। ਪਰ ਤੁਹਾਡਾ ਰੋਪੜ ਅਨੰਦਪੁਰ ਸਾਹਿਬ ਦੇ ਵਿੱਚ ਭਗਵੰਤ ਸਿੰਘ ਮਟੌਰ ਦੇ ਸਿਲਸਿਲੇ 'ਚ ਇਹ ਹੋਇਆ।
ਉੱਥੋਂ ਦੀ ਪ੍ਰੈਸ ਪੂਰੀ ਜਿੰਨੀ ਉਸ ਡਿਸਟ੍ਰਿਕਟ ਦੀ ਸੀ, ਪੂਰੀ ਪ੍ਰੈਸ ਕਲੱਬ ਦੇ ਪ੍ਰਧਾਨ ਸਮੇਤ ਪੂਰੀ ਪ੍ਰੈਸ ਉਹਦੇ ਨਾਲ ਆਈ। ਉਹਨਾਂ ਨੇ ਉਸ ਨੂੰ ਪ੍ਰਚਾਰਿਤ ਕੀਤਾ। ਐਸਐਸਪੀ ਦਾ ਉਹਨਾਂ ਨੂੰ ਫੋਨ ਆਇਆ, ਅਗੇ ਨਾ ਜੀ ਤੁਸੀਂ ਐ ਨਾ ਕਰੋ, ਅਸੀਂ ਤਾਂ ਇਹ ਨਹੀਂ ਕਰ ਰਹੇਗੇ। ਤਾਂ ਉਹਨਾਂ ਨੇ ਕਿਹਾ ਉਹਨੂੰ ਫੋਨ ਤੇ ਕਿ ਭਾਈ ਇਹ ਕਿਉਂ ਕਰ ਰਹੇ ਆਂਦੇ ਜੀ, ਸਾਨੂੰ ਉੱਤੋਂ ਦਬਾਅ ਹੈ। ਹੁਣ ਕੱਲ ਨੂੰ ਫੇਰ ਮਿਲਣਾ ਉਹਨਾਂ ਨੂੰ, ਐਸਐਸਪੀ ਨੂੰ ਪ੍ਰੈਸ ਮਿਲ ਰਹੀ ਹੈ ਜਾ ਕੇ। ਮੈਂ ਉਹਨਾਂ ਨੂੰ ਇੱਕ ਗੱਲ ਕਰ ਦਿੰਦਾ ਕਿ ਇਹ ਧੱਕਾ ਕਰ ਰਹੇ ਹੋ ਤੁਸੀਂ, ਕਾਨੂੰਨ ਦੇ ਵਿੱਚ ਇਹ ਸ਼ਾਮਲ ਨਹੀਂਗਾ। ਔਰ ਜਿਹੜੇ ਤੁਹਾਡੇ ਐਸਆਈ ਦਾ ਤੇ ਜਿਹੜੇ ਤੁਹਾਡੇ ਐਸਐਚਓ ਦੇ ਫੋਨ ਆਉਂਦੇ ਰਹੇ ਨੇ ਭਗਵੰਤ ਸਿੰਘ ਮਟੌਰ ਨੂੰ, ਔਨ ਰਿਕਾਰਡ ਨੇ, ਉਹਦੇ ਕਾਲਾਂ ਦੀ ਡਿਟੇਲ ਰਹਿੰਦੀ ਹੈ। ਜੇ ਤੁਸੀਂ ਉਹਨਾਂ ਤੇ ਕਾਰਵਾਈ ਨਾ ਕੀਤੀ ਤਾਂ ਤੁਸੀਂ ਸੋਚਿਓ ਜੇ ਜ਼ਰੂਰ, ਇਹ ਅੱਜ ਜਾਂ ਕੱਲ ਇਹ ਗੱਲਾਂ ਬਹੁਤ ਵੱਡੇ ਲੈਵਲ ਤੇ ਸਾਹਮਣੇ ਆਉਣਗੀਆਂ ਤੇ ਇਹਦੇ ਜ਼ਿੰਮੇਦਾਰ ਲੋਕਾਂ ਨੂੰ ਭੁਗਤਣਾ ਪਊਗਾ ਇਹਨਾਂ ਗੱਲਾਂ ਬਾਰੇ। ਜੋ ਤੁਸੀਂ ਡਰਾਮਾ ਕਰ ਰਹੇ ਹੋ ਔਰ ਜੋ ਤੁਸੀਂ ਸੱਚੇ ਬੰਦਿਆਂ ਨੂੰ ਸਫਰ ਕਰਾ ਰਹੇ ਹੋ, ਇਹਦੇ ਲਈ ਰੈਡੀ ਰਹੋ ਜੇ। ਔਰ ਮੈਂ ਲੋਕਾਂ ਨੂੰ ਵੀ ਦੱਸਣਾ ਚਾਹੂੰਗਾ ਕਿ ਇਹ ਜੋ ਡਰਾਮੇ ਹੋ ਰਹੇ ਨੇ, ਪਹਿਲੇ ਵੀ ਕਰਦੇ ਰਹੇ ਆ ਤੇ ਹੁਣ ਵਾਲਿਆਂ ਨੇ ਤਾਂ ਨੇਰੀ ਲਿਆਤੀ ਹੈ। ਇਹਨਾਂ ਡਰਾਮਿਆਂ ਦਾ ਜਵਾਬ ਦਿਓ ਜੇ। ਔਰ ਇਹ ਡਰਾਮੇ ਹੁੰਦੇ ਕਿਉਂ ਨੇ? ਸ਼ਾਇਦ ਤੁਸੀਂ ਇਹਨਾਂ ਡਰਾਮਿਆਂ ਨੂੰ ਵੇਖ ਲੈਂਦੇ ਸੀ, ਇਹਨਾਂ ਦੇ ਜਾਲ 'ਚ ਫਸ ਜਾਂਦੇ ਸੀ। ਮੇਰੀ ਤੁਹਾਨੂੰ ਬੇਨਤੀ ਹੈ, ਜਿਹੋ ਜੀ ਡਿਮਾਂਡ ਹੁੰਦੀ ਹੈ ਨਾ, ਉਹੋ ਜੀ ਸਪਲਾਈ ਹੁੰਦੀ ਹੈ। ਤਾਂ ਪਲੀਜ਼ ਆਪਦੀ ਡਿਮਾਂਡ ਵਧੀਆ ਬਣਾਓ, ਸ਼ਿਕਸ਼ਿਤ ਬਣਾਓ, ਐਜੂਕੇਟਡ ਬਣਾਓ ਕਿ ਅਸੀਂ ਬੰਦੇ ਚੰਗੇ ਚਾਹੁੰਦੇ ਆ ਜਿਹੜੇ ਜੈਨੂਅਨਲੀ ਇਸ ਨਸ਼ੇ ਨੂੰ ਖਤਮ ਕਰਨ, ਪਾਣੀ ਸ਼ੁੱਧ ਕਰਨ ਤੇ ਜਿੰਨੇ ਮਸਲੇ ਹੋਰ ਨੇ ਪੰਜਾਬ ਦੇ, ਉਹਨਾਂ ਨੂੰ ਡਿਟੇਲ ਚ ਸਮਝਣ ਤੇ ਫਿਰ ਉਹਦਾ ਕ੍ਰੀਏਟਿਵਲੀ ਕੁਛ ਕਾਢ ਕੱਢ ਕੇ, ਜਿਹੜੀਆਂ ਕਿ ਅਸੀਂ ਕਈ ਦੱਸ ਵੀ ਚੁੱਕੇ ਹਾਂ, ਜਿਵੇਂ ਰੇਤੇ ਵਾਲਾ ਦੱਸਿਆ ਕਿ ਰੇਤੇ ਨੂੰ ਫ੍ਰੀ ਕਰ ਦਿਓ ਔਰ ਇੱਕ ਮਿਨੀਮਮ ਟੈਕਸ ਲਾ ਲਓ, ਜਦੋਂ ਨਕਸ਼ੇ ਪਾਸ ਹੁੰਦੇ ਨੇ ਤੇ ਐਂ ਹੀ ਇੱਕ ਪਿੰਡਾਂ ਲਈ ਮਕੈਨਿਜ਼ਮ ਬਣਾ ਲਓ, ਤੁਹਾਡੀ ਕਮਾਈ ਵੀ ਹਜ਼ਾਰ ਕਰੋੜ ਤੋਂ ਉੱਤੇ ਹੋ ਜੂ ਤੇ ਤੁਹਾਡਾ ਵੀਹ ਹਜ਼ਾਰ ਕਰੋੜ ਦੀ ਜਾਂ ਪੰਦਰਾਂ ਹਜ਼ਾਰ ਕਰੋੜ ਦੀ ਕਰਪਸ਼ਨ ਬੰਦ ਹੋ ਜੂ। ਐ ਸੋਚਣ ਉਹਨਾਂ ਲੋਕਾਂ ਨੂੰ ਲੈ ਕੇ ਆਓ, ਇਹਨਾਂ ਡਰਾਮੇਬਾਜ਼ਾਂ ਨੂੰ ਨਹੀਂ ਜਿਨ੍ਹਾਂ ਨੇ ਤੁਹਾਡਾ ਪਾਣੀ ਲੁਟਾਤਾ। ਔਰ ਕੱਲੇ ਇਹ ਨਹੀਂ, ਇਦੋਂ ਪਹਿਲਾਂ ਵਾਲੇ ਉਹਨਾਂ ਨੇ ਤਾਂ ਹਿਸਟੋਰੀਕਲੀ ਚੰਦ ਚਾੜੇ ਨੇ, ਸੱਤਿਆਨਾਸ਼ ਕੀਤਾ ਹੈ ਪੰਜਾਬ ਦਾ। ਇਹਨਾਂ ਲੋਕਾਂ ਤੋਂ ਜੇ ਬਚਣਾ, ਇਹਨਾਂ ਲੁਟੇਰਿਆਂ ਤੋਂ ਜੋ ਸਾਰੇ ਪਹਿਲਾਂ ਤੋਂ ਆ ਰਹੇ ਨੇ, ਜਿਹੜੇ ਪਹਿਲਾਂ ਤੋਂ ਲੱਗੇ ਹੋਏ ਨੇ, ਜੇ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਖੁਦ ਸੋਚੋ ਤੇ ਸੋਚ ਕੇ ਇਹ ਨਾ ਕਹੋ ਕਿ ਇਨਕਲਾਬ ਕਹਿਣ ਨਾਲ ਨਹੀਂ ਆਉਂਦਾ, ਗਰੀਬੀ ਕਹਿਣ ਨਾਲ ਨਹੀਂ ਹਟਦੀ, ਉਹਦੀ ਡਿਟੇਲ ਦੇਣੀ ਪੈਂਦੀ ਹੈ ਲਿਖ ਕੇ ਕਿ ਆ ਪਹਿਲੇ ਮਹੀਨੇ, ਆ ਦੂਜੇ ਮਹੀਨੇ, ਆ ਤੀਜੇ ਮਹੀਨੇ ਅਸੀਂ ਐ ਐ ਐ ਕਰਾਂਗੇ, ਫਿਰ ਇਹ ਸਹੀ ਹੁੰਦੀ ਆ ਚੀਜ਼, ਕਹਿਣ ਨਾਲ ਨਹੀਂ ਹੁੰਦੀ। ਆ ਜਿਵੇਂ ਤੁਹਾਨੂੰ ਮੈਂ ਰੇਤ ਦਾ ਐਗਜ਼ਾਮਪਲ ਦਿੱਤਾ, ਐਂ ਹੀ ਬਾਕੀ ਮਸਲੇ ਨੇ। ਹੁਣ ਤੱਕ ਇੰਨੇ ਸਾਲ ਹੋ ਗਏ, ਇਹਨਾਂ ਦਾ ਰੈਵਨਿਊ ਕਿੰਨਾ ਬਣਿਆ ਰੇਤ ਦਾ? ਦੋ ਸੌ ਅਠਾਸੀ ਕਰੋੜ। ਅਸੀਂ ਤੁਹਾਨੂੰ ਬਹਿ ਕੇ ਕਹਿ ਰਹੇ ਹਾਂ ਹਜ਼ਾਰ ਕਰੋੜ ਤੋਂ ਉੱਤੇ ਹੋ ਜੂ, ਨਾਲੇ ਲੋਕਾਂ ਨੂੰ ਮੁਫਤ ਮਿਲ ਜੂ ਤੇ ਨਾਲੇ ਜੋ ਘਾਣ ਹੋ ਰਿਹਾ ਕੁਦਰਤ ਦਾ ਉਹ ਬੰਦ ਹੋ ਜੂ। ਕਿਉਂ ਨਹੀਂ ਹੁੰਦਾ ਐ? ਕਿਉਂ ਨਹੀਂ ਕਰਦੇ ਐ? ਕਿਉਂਕਿ ਇਹ ਪੰਦਰਾਂ ਵੀਹ ਹਜ਼ਾਰ ਕਰੋੜ ਇਹਨਾਂ ਲੋਕਾਂ ਦੀਆਂ ਜੇਬਾਂ 'ਚ ਹੀ ਜਾਂਦਾ ਹੈ। ਪਹਿਲਾਂ ਵਾਲੇ ਵੀ ਐਂ ਕਰ ਰਹੇ ਸੀ, ਉਦੋਂ ਪਹਿਲਾਂ ਵਾਲੇ ਵੀ ਇਹੀ ਕਰ ਰਹੇ ਸੀ ਤੇ ਆ ਹੁਣ ਵਾਲੇ ਵੀ। ਕਿਉਂ ਨਹੀਂ ਤੁਸੀਂ ਇਹਨਾਂ ਤੋਂ ਛੁਟਕਾਰਾ ਚਾਹੁੰਦੇ? ਕੱਲੇ ਕਹਿਣ ਤੇ ਨਾ ਜਾਓ। ਨੋ ਡਾਊਟ ਤੁਸੀਂ ਪਿਛਲੀ ਵਾਰੀ ਬਦਲਾਵ ਲਿਆਂਦਾ ਸੀ, ਪਰ ਉਹ ਬਦਲਾਵ ਗੱਲਾਂ ਨਾਲ ਹੋ ਗਿਆ। ਤੁਸੀਂ ਵੀ ਗੱਲਾਂ ਦੇ ਝਾਂਸੇ 'ਚ ਆ ਗਏ। ਗੱਲਾਂ ਦੇ ਝਾਂਸੇ 'ਚ ਨਾ ਆਓ, ਮੁੱਦਿਆਂ ਤੇ ਆਓ, ਮੁੱਦਿਆਂ ਦੀ ਡਿਟੇਲ ਸਮਝੋ। ਡਿਟੇਲ ਮੀਨ ਉਹਨਾਂ ਨੂੰ ਵਿਸਥਾਰ 'ਚ ਕਿਵੇਂ ਲਿਖਿਆ ਗਿਆ, ਫਿਰ ਉਹਨੂੰ ਸੋਚ ਕੇ ਵੋਟ ਪਾਓ ਕਿਸੇ ਨੂੰ। ਐ ਨਾ ਪਾਓ ਕਿ ਹਜ਼ਾਰ ਰੁਪਿਆ ਦੇ ਦਿਆਂਗੇ ਦਾ ਦੇਤਾ, ਤੇ ਜੇ ਦੇਣਗੇ ਤਾਂ ਉਹ ਪੈਸਾ ਕਿੱਥੋਂ ਆਊਗਾ? ਉਹ ਪੈਸਾ ਤੁਹਾਡੇ ਸਿਰ ਹੀ ਚੜਨਾ। ਸੋ ਇਹਨਾਂ ਗੱਲਾਂ ਨੂੰ ਸਮਝੋ ਪਲੀਜ਼, ਮੇਰੀ ਬੇਨਤੀ ਹੈ ਤੁਹਾਡੇ ਅੱਗੇ। ਇਹ ਜੋ ਵੀ ਗੰ/ਦ ਪੈਂਦਾ ਹੈ, ਇਹ ਕਿਤੇ ਨਾ ਕਿਤੇ ਉਹ ਲੋਕ ਪਾਉਂਦੇ ਨੇ ਜੋ ਤੁਸੀਂ ਚੁਣੇ ਹੁੰਦੇ ਨੇ। ਤਾਂ ਚੁਣਨ ਲੱਗੇ ਇਹਦੇ ਬਾਰੇ ਸੋਚੋ ਕਿ ਇਹ ਜੀ ਕੋਈ ਗਲਤ ਚੀਜ਼ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ ਤਾਂ ਅਗਲੀ ਵਾਰੀ ਉਹਨੂੰ ਰਿਐਕਟ ਕਰਨਾ ਹੈ ਤੇ ਉਹਨਾਂ ਲੋਕਾਂ ਨੂੰ ਹਰਾਉਣ ਲਈ ਵੋਟ ਨਾ ਪਾਓ, ਜਿਤਾਉਣ ਲਈ ਵੀ ਪਾਓ ਕਿ ਕਿਹਨੂੰ ਜਿਤਾਉਣਾ ਹੈ ਤੇ ਕਿਉਂ ਜਿਤਾਉਣਾ ਹੈ, ਕਿਵੇਂ ਬਦਲ ਲਿਆ ਸਕਦਾ ਹੈ। ਅਚੰਭੇ ਨਾਲ ਨਹੀਂ ਬਦਲ ਆਉਣਾ, ਕੋਈ ਬਹਿ ਗਿਆ ਉੱਤੇ ਆ ਕੇ ਔਰ ਬਦਲ ਆ ਗਿਆ, ਨਹੀਂ। ਇਹਨੂੰ ਡਿਟੇਲ ਚ ਇਹਦੀਆਂ ਚੀਜ਼ਾਂ ਤੇ ਵਰਕ ਕੀਤਾ ਜਾਊਗਾ, ਫੇਰ ਬਦਲ ਆਊਗਾ। ਜਿਵੇਂ ਕਿ ਖਰਾਬ ਹੁੰਦਾ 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 ਸੱਤਿਆਨਾਸ਼ ਹੋ ਗਿਆ, ਐਂ ਸਹੀ ਹੁੰਦਾ ਹੁੰਦਾ ਸਹੀ ਹੋਊਗਾ, ਪਰ ਉਹਦੇ ਲਈ ਤੁਰਨਾ ਤਾਂ ਪਊ। ਇਹ ਕਰਪਟ ਲੋਕ ਤੁਰਨਗੇ ਜਿਹੜੇ ਹਰ ਥਾਂ ਤੇ ਐਕਸਪੋਜ਼ ਹੋ ਚੁੱਕੇ ਨੇ ਜਾਂ ਪਹਿਲੇ ਹੋਏ ਨੇ। ਤਾਂ ਤੁਸੀਂ ਬਦਲ ਚਾਲੂ ਰੱਖੋ, ਪਰ ਬਦਲ ਗੱਲਾਂ ਦੇ ਨਾਲ ਡਿਟੇਲ 'ਚ ਜਾ ਕੇ ਫੇਰ ਹੋਊਗਾ ਸਾਰਾ ਕੁਝ। ਕਾਫੀ ਹੋ ਗਈਆਂ ਗੱਲਾਂ, ਫੇਰ ਕਰਦੇ ਰਵਾਂਗੇ। ਔਰ ਇਹਨੂੰ ਜੇ ਵਾਕਈ ਬਦਲਣਾ ਚਾਹੁੰਦੇ ਹੋ ਤਾਂ ਮੇਰੀ ਸਿਰਫ ਇੰਨੀ ਬੇਨਤੀ ਆ, ਆਪਣੇ ਆਪ ਨੂੰ ਬਦਲਿਓ ਜੇ, ਆਪਦੀ ਸੋਚ ਨੂੰ ਬਦਲਿਓ ਜੇ, ਲੌਜੀਕਲ ਕਰਿਓ ਜੇ ਸੋਚ ਨੂੰ, ਤਰਕ ਸੰਗਤ ਕਰਿਓ ਜੇ, ਫਿਰ ਆਪੇ ਸਹੀ ਹੋ।